ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman Vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਕਰਦੇ ਹਾਂ ਜੀ ਆਪਣੇ ਅੱਜ ਦੇ ਬਲੌਗ ਦੀ ਸਟਾਰਟਿੰਗ। ਅੱਜ ਚੱਲੇ ਹਾਂ ਜੀ ਆਪਾਂ ਕੱਲਰ ਕੋਟ ਮੇਲੇ ਤੇ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਆਪਾਂ ਪਹੁੰਚਣ ਵਾਲੇ ਸੀਗੇ। ਆਪਾਂ ਘਰੋਂ ਲੇਟ ਹੀ ਤੁਰੇ ਸੀਗੇ ਤੇ ਪਹਿਲਾਂ ਸਕੂਲ ਗਏ ਸੀ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਆਉਂਦੇ ਆਉਂਦੇ ਲੇਟ ਹੋ ਗਏ ਕੰਮ ਕਾਰ ਕਰਦੇ। ਤੇ ਬਾਕੀ ਮਨਮੀਤ ਆਇਆ ਨਹੀਂ ਸੀ, ਕਹਿੰਦਾ ਗਰਮੀ ਹੈ। ਬਾਕੀ ਜਿੱਦ ਕਰਨ ਲੱਗ ਗਿਆ ਵੀ ਮੈਂ ਡੇਜ਼ੀ ਨੂੰ ਨਾਲ ਲੈ ਕੇ ਜਾਣਾ। ਸੋ ਉਹਨੂੰ ਆਪਾਂ ਲੈ ਕੇ ਇੱਥੇ ਆ ਨਹੀਂ ਸਕਦੇ ਸੀ, ਜ਼ਿਆਦਾ ਗਰਮੀ ਸੀਗੀ, ਤਾਂ ਕਰਕੇ ਉਹ ਡੇਜ਼ੀ ਨਾਲ ਘਰ ਹੀ ਰਹਿ ਪਿਆ ਸੀਗਾ। ਮੱਥਾ ਟੇਕਣ ਲਈ ਆਪਾਂ ਬਣਾ ਕੇ ਲੈ ਕੇ ਆਏ ਸੀ ਘਰੋਂ ਗੁਲਗੁਲੇ। ਇੱਥੇ ਗੁਲਗੁਲਿਆਂ ਦਾ ਮੱਥਾ ਟੇਕਦਾ, ਸ਼ੀਤਲਾ ਮਾਤਾ ਦਾ ਮੇਲਾ ਹੁੰਦਾ। ਸੋ ਆਪਾਂ ਪਹਿਲਾਂ ਟੇਕਦੇ ਹਾਂ ਮੱਥਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਬਾਕੀ ਮੇਲਾ। ਮਾਤਾ ਸ਼ੀਤਲਾ ਦਾ ਜੋ ਮੇਲਾ ਹੈ ਤੇ ਜਿਹੜਾ ਮੱਥਾ ਹੈ, ਉਹ ਜੇਠ ਤੇ ਹਾੜ 2 ਮਹੀਨੇ ਟਿਕਦਾ। 2 ਮਹੀਨਿਆਂ ਦੇ ਵਿੱਚ ਜਿਹੜੇ ਨੇਰ ਵਾਲੇ ਵੀਰਵਾਰ ਹੁੰਦੇ ਨੇਗੇ, ਉਹਨਾਂ ਨੂੰ ਹੀ ਮੱਥਾ ਟੇਕਿਆ ਜਾਂਦਾ ਹੈਗਾ। ਜੇਠ ਦੇ ਮਹੀਨੇ ਦਾ ਇਹ ਦੂਜਾ ਮੇਲਾ ਸੀ ਤੇ ਆਪਾਂ ਸੋਚਿਆ ਵੀ ਹੈ ਨਾ ਜ਼ਿਆਦਾ ਗਰਮੀ ਹੋ ਜੂ ਬਾਅਦ ਦੇ ਵਿੱਚ, ਤੇ ਆਪਾਂ ਪਹਿਲਾਂ ਹੀ ਮੱਥਾ ਟੇਕ ਜਾਂਦੇ ਆਂਗੇ। ਇਸ ਵਾਰ ਇੱਥੇ ਮਾਤਾ ਸ਼ੀਤਲਾ ਦੇ ਮੰਦਿਰ ਦੇ ਵਿੱਚ ਜਿਹੜਾ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ, ਕਾਫੀ ਹੋ ਵੀ ਚੁੱਕੀ ਸੀਗੀ, ਚੇਂਜ ਕਰਤਾ ਸੀਗਾ ਇਹਨਾਂ ਨੇ, ਉੱਚਾ ਚੱਕਤਾ ਸੀਗਾ ਮੰਦਿਰ ਨੂੰ। ਤੇ ਬਾਕੀ ਹਜੇ ਚੱਲ ਵੀ ਰਿਹਾ ਕੰਮ ਤੇ ਕੁਛ ਕੁ ਹੋ ਗਿਆ ਸੀਗਾ। ਆਪਾਂ ਸਾਰੇ ਕਿਤੇ ਮੱਥਾ ਟੇਕ ਕੇ ਹੁਣ ਚੱਲੇ ਸੀ ਮਿੱਟੀ ਕੱਢਣ।
ਵੀਰ ਦੇ ਬਾਗੇ ਨੇ ਮਾਤਾ ਰਾਣੀ ਚੜ੍ਹਦੀ ਕਲਾ ਚ ਰੱਖੇ, ਉਹਨਾਂ ਫਤਿਹ ਬਖਸ਼ੇ। ਜਿਹੜੇ ਮੇਰਾ ਤੇ ਮਾਇਆ ਮਾਤਾ ਰਾਣੀ ਜਿਹੜੇ ਸਿਰ ਦੇ ਉੱਪਰ ਰੱਖੇ, ਮਿਹਨਤ ਦੀ ਲਾਈਫ ਦੀ ਤਰੱਕੀ ਬਖਸ਼ੇ। ਸੋ ਮਿਹਰ ਭਰੇ ਹੱਥ ਰੱਖੇ ਮਾਤਾ ਰਾਣੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸੋ ਦਾਨ, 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 ਦਾਨ।
ਜਾ ਕੇ ਰੱਖੇ। ਲਾਡੀ ਡੈਕੋਰੇਸ਼ਨ ਫਲਾਵਰ ਘਰਾਚੋਂ ਜੈ ਮਾਤਾ ਦੀ।
ਹਵਨ ਕੁੰਡ ਦੇ ਵਿੱਚ ਆਪਾਂ ਪਾ ਕੇ ਤੇਲ 2 ਮਿੰਟ ਭਰੀ ਚੌਂਕੀ ਤੇ ਹੁਣ ਆਪਾਂ ਚੱਲੇ ਮੇਲੇ ਵੱਲ। ਮੇਲੇ ਵਿੱਚ ਦੁਕਾਨਾਂ ਹੈਗੀਆਂ ਸੀ, ਪਰ ਓਨੀਆਂ ਜ਼ਿਆਦਾ ਨਹੀਂ ਸੀ ਜਿੰਨੀਆਂ ਹਰ ਵਾਰ ਹੁੰਦੀਆਂ ਨੇਗੀਆਂ। ਬਾਕੀ ਲੋਕ ਕਾਫੀ ਸੀਗੇ ਹੈ ਨਾ। ਸ਼ਾਮ ਟਾਈਮ ਥੋੜ੍ਹੀ ਜਿਹੀ ਮਤਲਬ ਮੌਸਮ ਠੀਕ ਹੋ ਜਾਂਦਾ, ਦਿਨ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਅਤੇ ਬਹੁਤ ਜ਼ਿਆਦਾ ਧੁੱਪ ਹੁੰਦੀ ਹੈ। ਸੋ ਆਪਾਂ ਦੇਖ ਰਹੇ ਸੀ ਮਨਮੀਤ ਵਾਸਤੇ ਕੁਛ, ਅਤੇ ਉਹ ਵਾਰ-ਵਾਰ ਕਾਲ ਵੀ ਕਰੀ ਜਾ ਰਿਹਾ ਸੀ, ਮੇਰੇ ਲਈ ਕੁਛ ਲੈ ਕੇ ਆਇਓ ਅਤੇ ਡੇਜ਼ੀ ਲਈ ਕੁਛ ਲੈ ਕੇ ਆਇਓ। ਸੋ ਹੁਣ ਆਪਾਂ ਦੇਖਦੇ ਹਾਂ ਮੇਲੇ ਦੇ ਵਿੱਚ ਕਿ ਕੀ ਲੈ ਕੇ ਜਾਈਏ ਉਹਨਾਂ ਵਾਸਤੇ। ਮੇਲੇ ਵਿੱਚ ਖਾਣ ਪੀਣ ਅਤੇ ਮਿਠਾਈ ਦੀਆਂ ਕਾਫੀ ਦੁਕਾਨਾਂ ਸੀਗੀਆਂ ਅਤੇ ਮਨਮੀਤ ਲਈ ਆਪਾਂ ਕੁਛ ਲੈ ਕੇ ਜਾਵਾਂਗੇ ਖਾਣ ਲਈ। ਮੇਲੇ ਦੇ ਵਿੱਚ ਝੂਲੇ ਵੀ ਸੀਗੇ, ਕਾਫੀ ਲੋਕ ਝੂਟੇ ਲੈ ਰਹੇ ਸੀਗੇ ਅਤੇ ਮੈਨੂੰ ਮੇਰੇ ਸਟੂਡੈਂਟਸ ਵੀ ਮਿਲ ਗਏ ਸੀ। ਉਹਨਾਂ ਨਾਲ ਮਿਲ ਕੇ, ਉਹਨਾਂ ਦੀ ਫੈਮਿਲੀ ਵੀ ਸੀ ਨਾਲ, ਉਹਨਾਂ ਨੂੰ ਮਿਲ ਕੇ ਹੁਣ ਆਪਾਂ ਸਾਰਾ ਮੇਲਾ ਘੁੰਮ ਲਿਆ ਸੀਗਾ। ਟਾਈਮ ਹੋ ਗਿਆ ਸੀ ਕਾਫੀ, ਮੱਥਾ ਟੇਕ ਕੇ, ਮੇਲਾ ਦੇਖ ਕੇ ਹੁਣ ਆਪਾਂ ਚੱਲੇ ਸੀ ਘਰ। ਭਵਾਨੀਗੜ੍ਹ ਥੋੜ੍ਹਾ ਜਿਹਾ ਕੰਮ ਸੀ, ਉੱਥੇ ਵੀ ਰੁਕਣਾ ਸੀ। ਸੋ ਮਾਫੀ ਚਾਹੁੰਦੇ ਹਾਂ ਕਿ ਬਹੁਤ ਦਿਨ ਹੋ ਗਏ ਵਲੌਗ ਨਹੀਂ ਪਾਇਆ ਗਿਆ। ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ।